ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ linning ਵਾਲੀ ਕੁੜਤੀ ਦੇ ਚਾਕ ਫੋਲਡ ਕਰਨ ਦਾ ਬਿਲਕੁਲ ਸੌਖਾ ਤਰੀਕਾ ਦੱਸਾਂਗੇ। linning ਵਾਲੀ ਕੁੜਤੀ ਤੇ ਜਦੋਂ ਆਪਾਂ ਚਾਕ ਫੋਲਡ ਕਰਦੇ ਹਾਂ ਤਾਂ ਇਹਦੇ ਵਿੱਚ ਵਲ ਪੈ ਜਾਂਦੇ ਆ, ਇਹਦਾ ਆਪਾਂ ਤੁਹਾਨੂੰ ਹੱਲ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਜਿੰਨਾ ਆਪਾਂ ਘੇਰਾ ਫੋਲਡ ਕਰਨਾ ਉਹਦਾ ਆਪਾਂ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ ਚਾਕ ਨਾਲ। ਹੁਣ ਆਪਾਂ ਇਸ ਤਰ੍ਹਾਂ ਦੋਨੋਂ ਪੱਲੇ, ਅਗਲਾ ਤੇ ਪਿਛਲਾ, ਦੋਨੋਂ ਪੱਲਿਆਂ ਨੂੰ ਆਪਾਂ ਇਸ ਤਰ੍ਹਾਂ ਫੜ ਕੇ ਆਪਾਂ ਦੋਨੋਂ ਪੱਲਿਆਂ ਤੇ ਕੱਚੀ ਸੀਨ ਲਾਵਾਂਗੇ। ਇਸ ਤਰ੍ਹਾਂ ਆਪਾਂ ਅਗਲੇ ਪਿਛਲੇ ਪੱਲੇ ਨੂੰ ਫੜ ਕੇ ਜਿਹੜੇ ਆਪਾਂ ਚਾਕ ਫੋਲਡ ਕਰਨੇ ਆ, ਜਿੱਥੋਂ ਆਪਾਂ ਨਿਸ਼ਾਨ ਲਗਾਇਆ ਹੈ ਉੱਥੇ ਆਪਾਂ ਇਸ ਤਰ੍ਹਾਂ ਇੱਕ ਕੱਚੀ ਰਫ ਜਿਹੀ ਸੀਨ ਲਾਵਾਂਗੇ ਮੋਟੇ ਵਖੇ ਨਾਲ। ਇਸ ਤਰੀਕੇ ਨਾਲ ਸੀਨ ਲਾਵਾਂਗੇ ਤਾਂ ਆਪਣੇ ਚਾਕ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਪਊਗਾ। ਬਹੁਤ ਵਧੀਆ ਫਿਨਿਸ਼ਿੰਗ ਨਾਲ ਆਪਣੇ ਚਾਕ ਫੋਲਡ ਹੋਣਗੇ। ਤੁਸੀਂ ਦੇਖ ਸਕਦੇ ਹੋ ਆਪਾਂ ਸੀਨ ਲਾ ਲਈ ਇਸ ਤਰ੍ਹਾਂ ਫਿਟਿੰਗ ਵਾਲੀ ਸੀਨ ਤੱਕ ਇਸ ਤਰ੍ਹਾਂ ਆਪਾਂ ਕੱਚੀ ਸਿਲਾਈ ਲਾ ਲਈ ਹੈ ਦੋਨੋਂ ਪੱਲਿਆਂ ਤੇ, ਅਗਲੇ ਪਿਛਲੇ ਪੱਲੇ ਇਕੱਠਿਆਂ ਨੂੰ ਫੜ ਕੇ। ਬਹੁਤ ਹੀ ਸੌਖੇ ਤੇ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਅਣਜਾਣ ਤੋਂ ਅਣਜਾਣ ਵੀ ਇਸ ਤਰ੍ਹਾਂ ਚਾਕ ਫੋਲਡ ਕਰ ਸਕਦਾ ਹੈ। ਬਿਲਕੁਲ ਈਜ਼ੀ ਤਰੀਕਾ। ਹੁਣ ਆਪਾਂ ਇਹਨਾਂ ਦੋਨਾਂ ਪੱਲਿਆਂ ਨੂੰ ਇਸ ਤਰ੍ਹਾਂ ਅਲੱਗ-ਅਲੱਗ ਨਖੇੜ ਕੇ ਇਸ ਤਰ੍ਹਾਂ ਜਿੰਨਾ ਆਪਾਂ ਚਾਕ ਦੇ ਵਿੱਚ ਕੱਪੜਾ ਫੋਲਡ ਕਰਨਾ ਹੈ ਇਸ ਤਰ੍ਹਾਂ ਆਪਾਂ ਫੋਲਡ ਕਰ ਲਵਾਂਗੇ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਪਤਾ ਲੱਗ ਰਿਹਾ ਹੋਵੇਗਾ। ਇਸ ਤਰ੍ਹਾਂ ਆਪਣੀ ਲਾਈਨਿੰਗ ਵੀ ਇੱਧਰ ਉੱਧਰ ਨਹੀਂ ਖਿਸਕੂਗੀ ਕੱਚੀ ਸੀਨ ਲਾਉਣ ਦੇ ਨਾਲ, ਤੇ ਆਪਣਾ ਆਪਾਂ ਨੂੰ ਚਾਕ ਵੀ ਦੇਖ ਰਹੇ ਆ, ਆਪਾਂ ਨੂੰ ਦੋਨੋਂ ਸਾਈਡ ਤੋਂ ਆਪਾਂ ਇੱਕੋ ਜਿਹੇ ਫੋਲਡ ਕਰ ਲਵਾਂਗੇ। ਕੋਈ ਚਾਕ ਚੌੜਾ ਜ਼ਿਆਦਾ ਜਾਂ ਘੱਟ ਚੌੜਾ ਫੋਲਡ ਨਹੀਂ ਹੋਊਗਾ, ਬਿਲਕੁਲ ਇੱਕੋ ਜਿਹੇ ਫੋਲਡ ਹੋਣਗੇ ਤੇ ਵਲ ਵੀ ਬਿਲਕੁਲ ਨਹੀਂ ਪਊਗਾ ਤੇ ਆਪਣੀ ਲਾਈਨਿੰਗ ਵੀ ਵਿੱਚੋਂ ਖਿਸਕੂਗੀ ਨਹੀਂ ਇੱਧਰ ਉੱਧਰ। ਇਹ ਬਿਲਕੁਲ ਈਜ਼ੀ ਤਰੀਕਾ ਹੈ ਚਾਕ ਫੋਲਡ ਕਰਨ ਦਾ।
ਇਸ ਤਰ੍ਹਾਂ ਆਪਾਂ ਇੱਕ ਪਾਸੇ ਦੇ ਚਾਕ ਦੀ ਸੀਨ ਲਾ ਲਈ ਹੈ। ਇਸ ਤਰ੍ਹਾਂ ਹਿੱਪ ਤੱਕ ਆਪਣੀ, ਜਿੱਥੋਂ ਤੱਕ ਆਪਣੀ ਹਿੱਪ ਵਾਲੀ ਸੀਨ ਆ ਉੱਥੋਂ ਤੱਕ ਆਪਾਂ ਇਸ ਤਰ੍ਹਾਂ ਚਾਕ ਫੋਲਡ ਕਰ ਲਿਆ ਹੈ। ਬਿਲਕੁਲ ਉਸੇ ਤਰ੍ਹਾਂ ਆਪਾਂ ਦੂਜਾ ਚਾਕ ਵੀ ਫੋਲਡ ਕਰ ਲਵਾਂਗੇ।
ਹੁਣ ਆਪਾਂ ਇਸ ਤਰ੍ਹਾਂ ਬੈਕ ਸਾਈਡ ਵਾਲਾ ਚਾਕ ਵੀ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਨੂੰ ਚਾਕ ਪ੍ਰੋਪਰ ਪਤਾ ਚੱਲਦਾ ਰਹਿੰਦਾ ਕਿ ਆਪਾਂ ਕਿੰਨਾ ਕੱਪੜਾ ਸੀਨਾਂ ਦੇ ਵਿੱਚ ਦੇਣਾ ਹੈ, ਕਿਉਂਕਿ ਇੱਕੋ ਜਿਹੇ ਚਾਕ ਬਰਾਬਰ ਬਰਾਬਰ ਫੋਲਡ ਹੁੰਦੇ ਇਸ ਤਰ੍ਹਾਂ।
ਇਸ ਤਰ੍ਹਾਂ ਆਪਣੀ ਲਾਈਨਿੰਗ ਵੀ ਇੱਧਰ ਉੱਧਰ ਨਹੀਂ ਨਿਕਲਦੀ। ਨਹੀਂ, linning ਵਾਲੇ ਸੂਟ ਵਿੱਚ ਕੀ ਹੁੰਦਾ, ਲਾਈਨਿੰਗ ਵਿੱਚ ਵਲ ਪੈ ਜਾਂਦੇ ਆ ਜਾਂ ਚਾਕਾਂ ਦੇ ਵਿੱਚ ਵਲ ਪੈ ਜਾਂਦੇ ਆ, ਜੋ ਕਿ ਵੇਖਣ ਵਿੱਚ ਵਧੀਆ ਨਹੀਂ ਲੱਗਦੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਹੈਲਪਫੁਲ ਲੱਗਦੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਸ ਤਰ੍ਹਾਂ ਆਪਾਂ ਦੇਖੋ ਬੈਕ ਵਾਲਾ ਚਾਕ ਵੀ ਫੋਲਡ ਕਰ ਲਿਆ ਏ। ਬਿਲਕੁਲ ਇੱਕੋ ਜਿਹੇ ਚਾਕ ਫੋਲਡ ਹੋਏ ਨੇ ਦੋਨੋਂ। ਤੇ ਹੁਣ ਆਪਾਂ ਜਿਹੜੀ ਰਫ ਸੀਨ ਲਾਈ ਸੀ ਵਿਚਾਲੇ, ਆਪਾਂ ਕੱਚੀ ਸੀਨ ਲਾਈ ਸੀ, ਉਹਨੂੰ ਆਪਾਂ ਇਸ ਤਰ੍ਹਾਂ ਉਧੇੜ ਦੇਵਾਂਗੇ। ਜੇਕਰ ਤੁਹਾਡਾ ਕੱਪੜਾ ਥੋੜ੍ਹਾ ਮੋਟਾ ਹੈ ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਖਿੱਚ ਕੇ ਵੀ ਉਧੇੜ ਸਕਦੇ ਹੋ, ਤੇ ਜੇਕਰ ਕੱਪੜਾ ਜ਼ਿਆਦਾ ਪਤਲਾ ਹੈ ਤੇ ਨਾਜ਼ੁਕ ਜਿਹਾ ਤਾਂ ਆਪਾਂ ਇਸ ਨੂੰ ਸੂਈ ਨਾਲ ਵੀ ਉਧੇੜ ਸਕਦੇ ਹਾਂ। ਮੇਰਾ ਕੱਪੜਾ ਮੋਟਾ ਸੀ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਉਧੇੜ ਦਿੱਤਾ ਹੈ। ਤੇ ਆਪਣੇ ਚਾਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਵਲ ਨਹੀਂ ਪੈ ਰਿਹਾ ਤੇ ਬਿਲਕੁਲ ਵਧੀਆ।
ਵੀਡੀਓ ਵੇਖਣ ਲਈ thanks.